ਸੋ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ Punjab Agriculture University Ludhiana ਪਿਛਲੇ ਲੰਬੇ ਸਮੇਂ ਤੋਂ ਤੁਹਾਡੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਪਹਿਲਾਂ ਉਤਪਾਦਨ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਤੇ ਅੱਜ ਉਸ ਮੁਕਾਮ ਤੇ ਪਹੁੰਚੇ ਹਾਂ ਕਿ ਆਪਾਂ ਵੱਖਰੇ ਵੱਖਰੇ ਪਦਾਰਥ ਵੱਖਰੀਆਂ ਵੱਖਰੀਆਂ ਜਿਣਸਾਂ ਤੋਂ ਬਣਾ ਕੇ ਅੱਜ ਤੁਹਾਡੇ ਸਪੁਰਦ ਕਰ ਰਹੇ ਹਾਂ। ਤੇ ਸਾਡੇ ਨਾਲ ਨੇ ਮਾਣਯੋਗ ਵਾਈਸ ਚਾਂਸਲਰ Punjab Agriculture University Ludhiana. ਤੇ ਆਓ ਆਪਾਂ ਉਹਨਾਂ ਕੋਲੋਂ ਜਾਣਦੇ ਹਾਂ ਕਿ ਉਹਨਾਂ ਨੇ ਦੇਖੋ ਇੱਕ ਹਲਦੀ ਫੜੀ ਆ ਤੇ ਮੈਂ 3 ਫੁੱਟ ਦੀ ਦੂਰੀ ਤੇ ਆ, ਇੱਥੇ ਤੱਕ ਉਹਦੀ ਸਮੈਲ ਆ ਰਹੀ ਆ। ਤੇ ਅੱਜ ਸਾਡੇ ਕੋਲ ਇੱਕ ਦੇਸੀ ਗੁੜ ਔਰ PAU ਦੀ ਕਣਕ ਦੀਆਂ PBW1 ਚਪਾਤੀ, ਜਿਹੜੀ ਦੀ ਰੋਟੀ ਬਹੁਤ ਸਵਾਦ ਬਣਦੀ ਹੈ। ਤੇ ਆਓ ਆਪਾਂ ਮਾਣਯੋਗ VC ਸਾਹਿਬ ਕੋਲੋਂ ਜਾਣੀਏ ਕਿ ਇਹ ਜੋ ਪਦਾਰਥ ਨੇ, ਵੱਖ-ਵੱਖ ਜਿਣਸਾਂ ਦੇ ਪਦਾਰਥ ਨੇ, ਇਹ ਤੁਹਾਨੂੰ ਅੱਜ ਸਪੁਰਦ ਕਰਨ ਜਾ ਰਹੇ ਨੇ ਤੇ ਤੁਹਾਨੂੰ ਸੱਦਾ ਦਿੰਦੇ ਨੇ ਕਿ ਸਾਡੇ ਉਸ ਸੈਂਟਰ ਦੇ ਵਿੱਚ ਆਓ, ਉਹ ਸਾਡਾ ਸੈਂਟਰ ਵੇਖੋ ਤੇ ਤੁਸੀਂ ਵੀ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹੋ ਜਿਹੇ ਐਗਰੋ ਪ੍ਰੋਸੈਸਿੰਗ ਕੰਪਲੈਕਸ ਸਟਾਰਟ ਕਰੋ। ਸੋ ਮਾਣਯੋਗ VC ਸਾਹਿਬ।
ਸੋ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਐਗਰੋ ਪ੍ਰੋਸੈਸਿੰਗ ਕੰਪਲੈਕਸ ਲਗਾਇਆ ਹੈਗਾ, ਜਿਹਦੇ ਵਿੱਚ ਅਸੀਂ ਬਹੁਤ ਸਾਰਾ ਜਿਹੜਾ ਸਾਡਾ ਐਗਰੀਕਲਚਰ ਦੀ ਪ੍ਰੋਡਿਊਸ ਹੈ, ਉਹਨੂੰ ਪ੍ਰੋਸੈਸ ਕਰਨ ਦੀਆਂ ਮਸ਼ੀਨਾਂ ਲਾਈਆਂ ਨੇ। ਜਿਵੇਂ ਕਣਕ ਸਾਡੀ ਹੈ ਤੇ ਉਸ ਤੋਂ ਆਟਾ ਕਿਵੇਂ ਬਣਾਉਣਾ, ਘਰਾਟ ਟਾਈਪ ਆਟਾ ਉਹਦਾ ਬਣਦਾ ਹੈਗਾ। ਮੱਕੀ ਹੈ, ਉਸ ਦਾ ਆਟਾ ਕਿਵੇਂ ਬਣਾਉਣਾ ਤੇ ਬਾਸਮਤੀ ਹੈ ਜਿਹੜੀ, ਜਿਹਦੀ ਖੁਸ਼ਬੂ ਹੈ, ਤੇ ਉਹਦਾ ਅਸੀਂ ਚਾਵਲ ਕਿਵੇਂ ਬਣਾਉਣਾ, ਦਾਲਾਂ ਦੇ ਅਸੀਂ ਕਲੀਨਿੰਗ, ਗ੍ਰੇਡਿੰਗ, ਪੈਕਿੰਗ ਕਿਵੇਂ ਕਰਨੀ ਹੈ ਤੇ ਬਾਅਦ ਦੇ ਵਿੱਚ ਸਾਡੇ ਕੋਲ ਜਿਵੇਂ ਨਾਈਟ੍ਰੋਜਨ ਪੈਕਿੰਗ ਤੇ ਵੈਕਿਊਮ ਪੈਕਿੰਗ ਉਹ ਕਿਵੇਂ ਕਰ ਸਕਦੇ ਹਾਂ ਤਾਂ ਕਿ ਅਸੀਂ ਸ਼ੈਲਫ ਲਾਈਫ ਵਧਾ ਸਕੀਏ। ਇਸ ਤਰ੍ਹਾਂ ਅਸੀਂ ਇੱਥੇ ਜੈਗਰੀ, ਜੋ ਜੈਗਰੀ ਬਣਾ ਰਹੇ ਹਾਂ ਗੁੜ ਤੇ ਸ਼ੱਕਰ, ਤੇ ਉਹਦੀ ਵੀ ਅਸੀਂ ਘੁਲਾੜ ਲਗਾਇਆ ਇੱਥੇ ਤੇ ਆਪਣਾ ਅਸੀਂ ਉਹ ਵੀ ਬਣਾ ਰਹੇ ਹਾਂ। ਸੋਇਆਬੀਨ ਦੀ ਪ੍ਰੋਸੈਸਿੰਗ ਕਰਕੇ ਸੋਇਆਬੀਨ ਦਾ ਮਿਲਕ ਤੇ ਸੋਇਆਬੀਨ ਦਾ ਪਨੀਰ ਅਸੀਂ ਕਿਵੇਂ ਬਣਾ ਰਹੇ ਹਾਂ। ਅਸੀਂ ਆਇਲ ਸੀਡ ਦੇ ਵਿੱਚ ਵੀ ਜਿਹੜੀ ਮਸਟਰਡ ਹੈ, ਉਸ ਤੋਂ ਕੋਲਡ ਪ੍ਰੈਸ ਅਸੀਂ ਲਗਾਈ ਹੈ ਇੱਕ ਮਿਲ, ਜਿਹਦੇ 'ਚ ਆਇਲ ਐਕਸਟ੍ਰੈਕਸ਼ਨ ਕਰਦੇ ਹਾਂ, ਤੇਲ ਕੱਢਦੇ ਹਾਂ ਸਰ੍ਹੋਂ ਦਾ, ਤੇ ਬਹੁਤ ਵਧੀਆ ਮਸ਼ੀਨ ਆ ਉਹ, ਸਾਫ਼ ਸੁਥਰਾ ਤੇਲ ਉਹਦੇ 'ਚ ਨਿਕਲਦਾ ਹੈਗਾ। ਇਹ ਸਾਰੀ ਮਸ਼ੀਨਰੀ ਜਿਹੜੀ ਹੈਗੀ ਅਸੀਂ ਆਪਣੇ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ Punjab Agriculture University ਲੁਧਿਆਣਾ ਦੇ ਵਿੱਚ ਲਗਾਈ ਹੈਗੀ ਹੈ। ਤੇ ਉਹਦੇ ਨਾਲ ਅਸੀਂ ਹੁਣ ਇੱਥੇ ਇੱਕ ਤਾਂ ਟ੍ਰੇਨਿੰਗ ਦੇ ਰਹੇ ਹਾਂ ਤੇ ਸਾਰੇ ਪੰਜਾਬ ਤੋਂ ਹੋਰ ਟ੍ਰੇਨੀਜ਼ ਆ ਰਹੇ ਨੇ ਸਾਡੇ ਕੋਲ, ਫਾਰਮਰਜ਼ ਆ ਰਹੇ ਨੇ, ਐਂਟਰਪ੍ਰੈਨਿਓਰਜ਼ ਆ ਰਹੇ ਨੇ। ਨਾਲ ਨਾਲ ਅਸੀਂ ਇਹਨੂੰ ਐਜ਼ ਏ ਜਿਹੜੇ ਸਾਡੀਆਂ ਪ੍ਰਾਈਜ਼ਡ ਵੈਰਾਈਟੀਜ਼ ਹੈਗੀਆਂ ਨੇ ਯੂਨੀਵਰਸਿਟੀ ਦੀਆਂ, ਜਿਵੇਂ ਕਣਕ ਦੇ ਵਿੱਚ ਸਾਡੀ ਸਭ ਬਹੁਤ ਵਧੀਆ ਵੈਰਾਈਟੀ PBW ਚਪਾਤੀ 1, ਜਿਹਦਾ ਆਟਾ ਬਹੁਤ ਵਧੀਆ ਤੇ ਵਾਈਟ ਹੈ, ਉਹ ਰੋਟੀ ਸੁੱਕਦੀ ਨਹੀਂ ਹੈਗੀ। ਸਾਡੇ ਕੋਲ ਸਰ੍ਹੋਂ ਹੈਗੀ ਜਿਹੜੀ ਕਿ GSC 7, ਇਹ ਨਾਨ GM ਸਰ੍ਹੋਂ ਹੈਗੀ ਸਾਡੀ, ਤੇ ਜਿਹਦਾ ਤੇਲ ਅਸੀਂ ਇੱਥੇ ਹੀ ਕੱਢਿਆ ਕਰਾਂਗੇ। ਤੇ ਇਸ ਦੇ ਵਿੱਚ ਜਿਹੜੀ ਅਸੀਂ ਆਇਲ ਐਕਸਟ੍ਰੈਕਸ਼ਨ ਮਸ਼ੀਨ ਲਾਈ ਹੈ, ਤੇਲ। ਇਸੇ ਤਰ੍ਹਾਂ ਅਸੀਂ ਬਾਸਮਤੀ ਜਿਹੜੀ ਹੈਗੀ ਤੇ ਉਹਦੀ ਜਿਹੜੀ ਸੈਂਟ ਹੈ, ਜਿਵੇਂ ਸੈਂਟ ਵਾਲੀ ਬਾਸਮਤੀ, ਉਹਦਾ ਚਾਵਲ ਇੱਥੇ ਬਣਾਇਆ ਕਰਾਂਗੇ, ਗੁੜ ਤੇ ਸ਼ੱਕਰ ਬਣਾਇਆ ਕਰਾਂਗੇ। ਦਾਲਾਂ ਜਿਹੜੀਆਂ ਨੇ ਉਹਨਾਂ ਦੀ ਪੈਕਿੰਗ, ਨਾਈਟ੍ਰੋਜਨ ਪੈਕਿੰਗ ਤੇ ਇਸ ਤਰ੍ਹਾਂ ਹੀ ਜਿਹੜੀ ਨਾਈਟ੍ਰੋਜਨ ਪੈਕਿੰਗ ਕਰਕੇ ਤੇ ਵੈਕਿਊਮ ਪੈਕਿੰਗ ਕਰਕੇ ਉਹਨੂੰ 2-2 ਸਾਲ ਵੀ ਉਹ ਖਰਾਬ ਨਹੀਂ ਹੁੰਦੀ, ਉਹ ਸਾਰਾ ਕੁਝ ਲਾ ਰਹੇ ਹਾਂ। ਇਹ ਪ੍ਰੋਡਕਟ ਅਸੀਂ ਇੱਥੇ ਬਣਾਇਆ ਜੋ ਰਹੇ ਹਾਂ, ਇਹਨਾਂ ਨੂੰ ਇੱਥੇ ਸੇਲ ਕਰਿਆ ਕਰਾਂਗੇ। ਸਾਡੀ ਫੈਕਲਟੀ ਹੈ, ਸਾਡੇ ਸਟੂਡੈਂਟਸ ਨੇ ਤੇ ਹੋਰ ਬਹੁਤ ਸਾਰਾ ਸਟਾਫ ਹੈ ਸਾਡਾ, ਤਾਂ ਕਿ ਜੋ ਅੱਛੀਆਂ ਵੈਰਾਈਟੀਆਂ ਨੇ ਸਾਡੀਆਂ ਤੇ ਸਾਡੇ ਕੋਲ ਮਸ਼ੀਨਾਂ ਬਹੁਤ ਵਧੀਆ ਨੇ ਨਵੀਆਂ ਇਹ, ਤੇ ਉਹਦੇ ਪ੍ਰੋਡਕਟ ਅਸੀਂ ਯੂਨੀਵਰਸਿਟੀ ਵਿੱਚ ਸੇਲ ਕਰਿਆ ਕਰਾਂਗੇ।
ਸੋ ਪਿਆਰੇ ਦਰਸ਼ਕੋ, ਤੁਸੀਂ ਮਾਨਯੋਗ ਵਾਈਸ ਚਾਂਸਲਰ ਕੋਲੋਂ ਸੁਣਿਆ ਕਿ ਕਿਵੇਂ ਸਾਡਾ ਇੰਜੀਨੀਅਰਿੰਗ ਟੈਕਨਾਲੋਜੀ ਕਾਲਜ ਜਿਹੜਾ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਐਗਰੋ ਕੰਪਲੈਕਸ ਜਿਹੜਾ ਅਸੀਂ ਬਣਾਇਆ, ਉਹਦੇ ਵਿੱਚ ਵੱਖਰੇ ਵੱਖਰੇ ਪ੍ਰੋਡਕਟ ਜਿਹੜੇ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ PBW1 ਚਪਾਤੀ, ਔਰ ਇਹ ਉਹ ਕਣਕ ਜਿਹਦੀ ਕਿ ਰੋਟੀ ਸੁੱਕਦੀ ਨਹੀਂ। ਸੋ ਉਸੇ ਤਰ੍ਹਾਂ ਗੁੜ ਜਿਹੜਾ ਇੱਕ ਬਹੁਤ ਲੰਬਾ ਸਮਾਂ ਰੱਖਣ ਵਾਲਾ ਤੇ ਬਹੁਤ ਸਵਾਦ ਤੇ ਵਧੀਆ ਗੁੜ ਜਿਹੜਾ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਤਿਆਰ ਕੀਤਾ ਹੈ। ਔਰ ਤੁਹਾਡੀ ਸੇਵਾ ਦੇ ਵਿੱਚ ਹੁਣ ਅਸੀਂ ਉਤਪਾਦਨ ਤੋਂ ਅੱਗੇ ਵੱਧ ਕੇ ਤੇ ਕਿਸ ਤਰ੍ਹਾਂ ਅਸੀਂ ਉਹਦੀ ਪ੍ਰੋਸੈਸਿੰਗ ਕਰ ਸਕਦੇ ਹਾਂ ਤੇ ਤੁਹਾਡੇ ਘਰਾਂ ਤੱਕ ਉਹ ਚੀਜ਼ਾਂ ਪਹੁੰਚਾ ਸਕਦੇ ਹਾਂ। ਆਓ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਤੋਂ ਤੁਸੀਂ ਸਿਖਲਾਈ ਲਓ, ਸਾਡਾ ਐਗਰੋ ਕੰਪਲੈਕਸ ਯੂਨਿਟ ਵੇਖ ਕੇ ਜਾਓ ਤੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹੋ ਜਿਹੇ ਯੂਨਿਟ ਲਾਓ। ਬਹੁਤ ਬਹੁਤ ਧੰਨਵਾਦ।